ਅੱਛਾ ਠੀਕ ਆ।
ਉਹਨੂੰ ਪਤਾ ਤੁਰਦੀ ਆ ਚੰਗਾ, ਤੂੰ ਉਧਰ ਤੁਰੇਂਗੀ ਤੂੰ। ਚੱਲ ਚਾਹ ਪੀਏਂਗੀ?
ਇਹ ਨਹੀਂ ਨਹੀਂ, ਐ ਕਹਿਣਾ ਸੀ, ਬੜਾ ਸੋਹਣਾ ਸੀ, ਕਹਿੰਦੀ ਤੇਰੀ ਸਹੁੰ ਲੱਗੇ ਕੁਛ ਨਹੀਂ ਕਿਹਾ ਮੈਂ ਉਹਨੂੰ। ਚੰਗਾ ਖਾਈ ਸਹੁੰ ਚੰਗਾ।
ਚੱਲ ਨਾ ਮੈਂ ਕਹਿੰਦੀ ਚਾਹ ਪੀਏਂਗੀ? ਚੱਲ ਪਿਆ ਦੇ, ਪਿਆ ਦੇ। ਚੱਲ ਚਾਹ ਪੀਏਂਗੀ?
ਪਿਆ ਦੇ ਚੱਲ, ਨਾਲੇ ਤੇਰੀ ਸਹੁੰ ਲੱਗੇ ਮੈਂ ਉਹਨੂੰ ਕੁਛ ਨਹੀਂ ਕਿਹਾ ਨੇਮ ਤੋਂ।
ਚੱਲ ਬਣਾ ਚੰਗਾ ਜਾ ਕੇ।
ਬ- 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 ਮੈਂ ਬਣਾਵਾਂ? ਮੈਨੂੰ ਕੀ ਪਤਾ ਤੁਹਾਡੀ ਰਸੋਈ ਦਾ, ਤੂੰ ਬਣਾ ਲਿਆ ਜਾ।
ਲਾ ਉਹਨਾਂ ਦਾ ਸੀਨ ਛੇਤੀ।
ਮੇਰੇ ਪਿਓ ਦੀ ਰੰਨ ਨੇ,
ਦੇਖ ਕਮਲ, ਮਾਈਕ ਹੈਗਾ ਮੇਰੇ ਕੋਲ। ਹਾਂ,
ਮੇਰੇ ਪਿਓ ਦੀ ਰੰਨ ਨੇ ਤਪਾ ਕੇ ਰੱਖਤਾ ਲੁੱਚੀ ਨੇ।
ਮੇਰੀ ਗੱਲ ਸੁਣਨੀ, ਹੁਣ ਗਾਲਾਂ ਜੀ ਨਹੀਂ ਦਿੰਦੀ ਜਾ, ਨਾਲ ਚੁੱਪ ਕਰਕੇ ਘਰੇ ਵਗ ਜੀ ਚੰਗਾ।
ਹਾਂ ਭੈਣੇ।
ਹੁਣ ਐਵੇਂ ਨਾ ਸਿਆਪਾ ਪਾਇਆ ਕਰ ਉਹਦੇ ਨਾਲ।
ਨਹੀਂ, ਮੇਰੀ ਗੱਲ ਸੁਣ ਭੈਣੇ, ਕਾਹਨੂੰ ਉਹ ਕਰਦੀ ਆ? ਉਹ ਬਹਿਬਤਾਂ ਕਰਦੀ ਆ, ਹਟਦੀ ਨਹੀਂ।
ਹਾਂ
ਸਰਪੰਚ ਆਇਆ ਸੀਗਾ ਅੱਜ ਤੁਹਾਡੇ ਇਹਨਾਂ ਦੇ ਘਰੇ ਸਵੇਰੇ, ਚਾਹ ਚੁ ਪੀ ਕੇ ਗਿਆ।
ਹਾਂ,
ਉਹ ਤਾਂ ਆਹ ਗੱਲ ਦੇ ਮਗਰ ਪਿਆ ਹੁਣ ਤਾਂ।
ਅੱਛਾ ਹੁਣ ਨਹੀਂ ਸਰਪੰਚ ਆ ਨਾ ਆਪਣਾ, ਖੜ ਜਾਓ।
ਇੱਥੋਂ ਲਾ।
ਅੱਛਾ ਨਹੀਂ, ਕੁਲਵੰਤ ਨੇ ਤੈਨੂੰ ਇੱਥੇ ਇੱਧਰੋਂ ਲਾਈ
ਹਾਂ, ਅੱਛਾ, ਕੁਲਵੰਤ ਨੇ ਤੈਨੂੰ ਆਪ ਭੇਜਿਆਗਾ। ਚੱਲ ਨਾ, ਮੈਂ ਨਹੀਂ ਦੇਖਿਆ ਕੀ ਸੀ ਤੇਰੇ ਫੋਨ 'ਚ।
ਤਾਂ ਡਾਇਲੌਗ ਦੀ ਗੱਲ ਕਰਦਾ।
ਅੱਛਾ,
ਚੱਲ ਕੁਆਲਿਟੀ ਦਾ ਫਰਕ ਆ,
ਪਿੱਛੇ ਧੁੰਦ ਨਾ ਆਵੇ ਤਾਂ ਧੁੰਦ ਨਾਲ ਥੋੜੀ ਪੈਂਦਾ, ਇੱਥੋਂ ਸਾਫ਼ ਆਉਂਦਾ ਥੱਲੇ।
ਕੋਈ ਨਾ। ਚੱਲ
ਹੁਣ ਤਾਂ ਬੇ ਨਹਿਰ ਤੇ ਮਰਿਆ ਕਿਹੜਾ ਹੈ?
ਐਕਸ਼ਨ।
ਲਾਪਤਾ ਲਾਸ਼ ਕਿਹਦੀ ਸੀ ਉਹ?
ਅੱਛਾ, ਉਹ ਪੁੱਛਣ ਵਾਸਤੇ ਕੁਲਵੰਤ ਨੂੰ
ਕੁਲਵੰਤ ਨੇ ਨੂੰ ਤੂੰ ਵੀ ਨੂੰ।
ਦੁਬਾਰੇ ਦੁਬਾਰੇ
ਕਹਿੰਦਾ ਸੀ ਵੀ ਕਿਤੇ ਲੜਾਈ ਨਾ ਪੈ ਗਈ ਹੋਵੇ ਉਹਨਾਂ ਦੇ।
ਤੁਸੀਂ ਮੈਨੂੰ ਦੱਸਿਆ ਨਹੀਂ।
ਬਾਈ ਥੋੜੀ ਜਿਹੀ ਮੰਨ ਲਈ ਜੀ ਮੇਰੀ ਗੱਲ ਹਨਾ, ਤੇਰੇ ਵੱਲੋਂ ਤਾਂ ਬਾਈ ਆਵੇ, ਇਹਦੇ
ਬੋਲੋ।
ਹਾਂ
ਵੱਲੋਂ ਭਾਈ ਆਵੇ।
ਹਾਂ, ਉਹ ਤਾਂ ਮੈਂ ਫਿਰ
ਹਾਂ
ਨਹੀਂ, ਤੁਸੀਂ ਉਹ ਗੱਲਾਂ ਜਿਹੜੀਆਂ ਭੈਣ ਭਾਈ ਵਾਲੀਆਂ ਕਰ ਲੀਆਂ, ਇਹ ਬਾਈ ਇਹ ਖਲਾਰਾ ਪਊਗਾ।
ਹਾਂ ਪੈ ਤਾਂ ਜਾਂਦਾ ਐ ਤਾਂ ਮੈਨੂੰ
ਹਾਂ,
ਅਗਲੇ ਨੇ ਕਹਿਣਾ ਭੈਣ
ਪਤਾ।
ਜਿਹੜੇ ਕਮੈਂਟ ਐਡੇ।
ਭਾਈ ਬਣੇ। ਮੈਂ ਕਿਹਾ ਨਹੀਂ, ਅੱਜ ਮੈਂ ਦੇਖ ਲਾਂ ਜਾ ਕੇ ਵੀ ਕਿਤੇ ਹੋਰ ਨਾ ਕਰੰਟ ਕਰੰਟ ਲੱਗਿਆ ਪਿਆ ਹੋਵੇ, ਪਾਣੀ ਪੂਣੀ ਲਾਉਣਾ ਅੱਗੇ ਆਲੂਆਂ ਨੂੰ।
ਨਾ ਨਾ ਨਾ, ਤੂੰ ਮੇਰੀ ਗੱਲ ਸੁਣ, ਸ਼ਿੰਦਰ ਘਰੇ ਆਈ ਸੀ, ਤੂੰ ਦੱਸਿਆ ਕਰੋ ਇਹਨਾਂ ਦੇ ਐਡੀ ਵੱਡੀ ਪ੍ਰੋਬਲਮ ਪੈ ਗਈ।
ਹੋਰ
ਲੈ ਕੋਈ ਕਤਲ ਕੁਤਲ ਚ ਨਾ ਆ ਰਿਹਾ ਇਹਦੇ ਪਿਓ ਦਾ। ਆ ਜਾ
ਹੋਰ ਤੇ ਪਿਓ ਦਾ ਲਾ ਦੇ।
ਇਧਰੋਂ ਕਲੋਜ਼ ਲਾਈ।
ਨਹੀਂ ਹਾਂ, ਪਿਓ ਦਾ ਕਹਿ ਕੇ ਨਹੀਂ ਉਹਦਾ।
ਪਿਓ ਦਾ ਕਾਹਨੂੰ?
ਐਕਸ਼ਨ।
ਉਹ ਕਹਿੰਦੇ ਇਹਦੇ ਘਰ ਵਾਲੇ ਦਾ ਕਤਲ ਕੁਤਲ ਚ ਨਾ ਆ ਰਿਹਾ।
ਹਾਏ ਹਾਏ, ਕਿਹੜੇ ਕਤਲ ਚ?
ਉਹੀ ਮੈਂ
ਉਹ ਕੀ ਪਤਾ, ਤੂੰ ਹੀ ਮੋੜ ਤੇ ਚੱਕ ਕੇ ਪੁੱਠਾ।
ਮੈਂ ਅਸਲ ਦੇ ਵਿੱਚ ਜੀ ਤੁਹਾਡੇ ਕੋਲ ਤਾਂ ਹੀ ਆਈ ਸੀਗੀ। ਜਿਹੜਾ ਕੁਲਵੰਤ ਆ ਨਾ, ਉਹ ਕੀ ਦੱਸਾਂ, ਹੁਣ ਤਾਂ ਨਾ ਬਸ ਪੁੱਛਣ ਦਾ ਬਾਹਲਾ ਬੁਰਾ ਹਾਲ ਹੋਇਆ ਪਿਆ, ਬਿਮਾਰ ਹੋ ਗਿਆ ਤਾਂ ਟੈਨਸ਼ਨ ਲੈ ਕੇ।
ਅੱਛਾ।
ਜਦੋਂ ਸਾ- ਤੁਸੀਂ ਮੈਨੂੰ ਦੱਸੇ ਵੀ ਸਰਪੰਚ ਇੱਥੇ ਨੇਗੇ ਮੋਟਰ ਤੇ, ਫਿਰ ਮੈਂ ਹੋਰ ਕੀ ਕਰਦੀ?
ਹੂੰ।
ਮੈਂ ਤਾਂ ਇਹਨਾਂ ਨੂੰ ਬਥੇਰਾ ਭਾਲਿਆ। ਹੁਣ ਮੈਂ ਇਹਨਾਂ ਨੂੰ ਇਹੀ ਗੱਲ ਕਹਿਣ ਆਈ ਸੀ ਵੀ ਤੁਸੀਂ ਚਲੋ ਸਾਡੇ ਨਾਲ, ਕੁਝ ਕਰਾਓ ਬਈ ਹੱਲ।
ਕੋਈ ਨਾ ਭਾਈ, ਕਰਾ ਦਾਂਗੇ, ਪਰ ਮੇਰੀ ਗੱਲ ਸੁਣ ਲੈ ਭਾਈ, ਮੋਟਰ ਤੇ ਨਾ ਆਇਆ ਕਰ।
ਆ ਭਾਈ ਭਾਈ ਕਿਉਂ ਕਹਿੰਦਾ, ਛਿੰਦਰ ਕਿਹਾ ਕਰ।
ਐ ਸਿੰਦਰੇ ਮੋਟਰ ਤੇ ਨਾ ਆਇਆ ਕਰ।
ਕੋਈ ਗੱਲ ਨਹੀਂ ਸਰਪੰਚਾ, ਹੁਣ ਮੈਂ ਕੀ ਕਰਦੀ? ਮੈਂ ਵੀ ਮ- ਮੈਂ ਕਿਹਦਾ ਜੀ ਕਰਦਾ ਭਾਈ ਐ ਆਉਣ ਨੂੰ?
ਹਾਂ,
ਹੁਣ ਉਹ ਗਾਹਾਂ ਘਰੇ ਬਿਮਾਰ ਪਿਆ, ਹੁਣ ਮੈਂ ਇਕੱਲੀ ਤੁਰੀ ਫਿਰਦੀ ਆ।
ਤੇ ਮੈਨੂੰ ਲਿਆਉਣਾ ਸੀ ਨਾਲ।
ਹੋਰ
ਫਿਰ ਤੁਸੀਂ ਘਰੇ ਕੰਮ ਕਰਦੇ ਸੀ ਨਾ ਉਸ ਟਾਈਮ।
ਤੇ ਕੋਈ ਨਾ, ਤੂੰ ਕਹਿ ਦੇਣਾ ਸੀ ਹੁਣ ਗਵਾਸ ਗਵਾਂਢ ਦਾ ਕੰਮ ਨਹੀਂ ਆਊ ਤੇ ਫਿਰ ਹੋਰ ਕੰਮ ਕੌਣ ਆਊਗਾ?
ਚਲੋ ਅੱਗੇ ਤੋਂ ਗਾਹਾਂ, ਚਲੋ ਜਦੋਂ ਕਦੇ ਦੇਖਿਆ ਫਿਰ ਤੁਹਾਨੂੰ ਕਦੇ ਲੈ ਜਾਇਆ ਕਰਾਂਗੇ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਚੱਲ ਚੱਲ, ਤੂੰ ਕਿਵੇਂ ਆਈ ਸੀ ਮੇਰੇ ਕੋਲੇ?
ਚੱਲ ਫਿਰ ਹੁਣ ਚੱਲੀਏ ਘਰੇ। ਮੈਂ ਤਾਂ ਉਹੀ ਆਈ ਸੀ, ਮੈਂ ਕਿਹਾ ਦੇਖਾਂ ਸਾਗ ਸੂਗ ਲਿਆਉਂਗੀ।
ਨਾ ਕੱਟ। ਤੂੰ ਤੂੰ ਕਹਿ ਆਈ ਕਿ ਉਹ ਲੜਾਈ ਵਾਲੇ ਫਿਰਦੇ ਆ ਭੱਜੇ।
ਦੇਖ ਲਈ।
ਨਾਲੇ ਕਿਹਾ ਵੀ ਨਹੀਂ ਸਮਰਾਵੇ ਸੱਚੀ, ਹੁਣ ਪਤਾ ਨਹੀਂ ਚੱਲੂ ਕਿ ਨਹੀਂ ਚੱਲੂ।
ਮਾੜਾ ਜਿਹਾ ਦੱਬ ਕੇ ਆਪਣੀ ਸੁਣਿਆ ਨਹੀਂ ਸੀ। ਆਦਾ ਮਾੜਾ ਜਿਹਾ ਦੱਬ ਕੇ ਦੱਸ ਨਾ, ਜਵਾਕ ਰੌਲਾ ਪਾਈ ਜਾਂਦਾ।
ਵੀਹ ਮਿੰਟਾਂ ਦਾ ਕੰਮ ਆ ਤੇ ਦੂਆ ਫਿਰ ਤੂੰ ਕਹਿੰਦੀ ਕਹਿ ਉਹ ਕਹਿੰਦੇ ਕੋਈ ਨਾ ਆ ਜਾਊਗਾ ਭਾਈ, ਸਾਨੂੰ ਤਾਂ ਐਂ ਆ ਵੀ ਬੰਦਿਆਂ ਦੀ ਲੜਾਈ ਨਾ ਹੋ ਜੇ, ਕੰਮ ਨਾ ਬਣ ਜਾਏ, ਇੰਨਾ ਕਹਿ ਕੇ ਬੇਨਤੀ ਹੈ।
ਓਏ।
ਤੇ ਬੰਦਿਆਂ ਦੀ ਲੜਾਈ ਫਿਰ ਵਾਧਾ ਵੱਧ ਜਾਂਦਾ ਹੁੰਦਾ ਬੰਦਿਆਂ ਦੀ ਲੜਾਈ 'ਚ। ਮੈਂ ਜੇ ਅਸੀਂ ਬੋਲਾਂਗੇ ਤਾਂ ਪ- ਮੈਂ ਕਹੂੰਗੀ ਨਾ ਉਹ ਤੋਂ।
ਉਹਨੇ ਦੱਸਤਾ ਵੀ ਘੈਂਟ ਆ, ਜੋ ਨਾ ਬੋਲਦਾ ਸੀਨ ਵੱਧਦਾ ਸੀ।
ਨਹੀਂ ਨਹੀਂ, ਮੈਂ ਉਹਨੂੰ ਇਹ ਗੱਲ ਕਹਿਣੀ, ਮੈਂ ਕਹੂੰਗੀ ਨਾ ਵੀ ਉਹ ਤੋਂ।
Hello hello hello.
ਆ ਗਈ। ਕੀ ਬਣਿਆ?
ਇੰਨੀ ਠੰਡ ਸੀਗੀ, ਸਿਆਪਾ ਉੱਥੇ ਤਾਂ।
ਕੀ ਬਣਿਆ?
ਨਹੀਂ, ਦੁਬਾਰਾ ਕਰ।
ਇਹ ਭੈਣ ਦੀ ਭੈਣ।
ਮੇਰਾ ਧਿਆਨ ਹੀ ਹੋਰ ਪਾਸੇ ਵਗ ਗਿਆ। ਉੱਠ ਜਾ, ਮਰ ਜਾ, ਬਹਿ ਜਾ ਕਰ ਕਦੇ ਉੱਠ ਕੇ। ਐ ਸੁੱਤਾ ਰਹਿੰਦਾ ਅੰਦਰ।
ਓਏ ਉੱਠ ਖੜਿਆ। ਕੀ ਬਣਿਆ?
ਬਣਨਾ ਕੀ ਹੈ?
ਮਿਲ ਗਿਆ ਸਰਪੰਚ?
ਤੇਰਾ ਹੀ ਸਿਆਪਾ ਕਰਨ ਗਈ ਸੀਗੀ। ਸਰਪੰਚ ਤਾਂ ਵੀ ਕੱਲਾ ਮਿਲ ਗਿਆ ਸੀ, ਤੈਨੂੰ ਕੀ ਦੱਸਾਂ।
ਕੀ ਕਹਿਣਾ ਫਿਰ?
ਦੱਸਣਾ ਤਾਂ ਹੈ ਜਿਹੜੇ ਕੁਛ ਵੀ ਨਹੀਂ। ਦੁਬਾਰਾ ਮੈਨੂੰ ਪਤਾ ਨਹੀਂ ਕੀ ਹੋਈ ਜਾਂਦਾ।
ਇਹ ਭੈਣ ਦਾ
ਚੱਲ ਹੁਣ ਮੇਰਾ ਮਾਈਂਡ ਨਹੀਂ ਹੈਗਾ।
ਦੀਪਕ ਬਣੀ ਤੁਰੀ ਫਿਰਦੀ ਆ।
ਹਾਂ, ਮੇਰਾ ਮਾਈਂਡ ਉੱਧਰ ਵਗ ਗਿਆ ਯਾਰ।
ਉਹ ਦੀਪਕ ਨੂੰ ਮੈਂ ਫੋਨ ਲਾ ਕੇ ਕਹਿ ਦੇਣਾ।
ਚੱਲ।
ਦੋ ਮਿੰਟ।
ਚੱਕ ਕੇ ਵੀ ਤਾਂ ਸਹੀ, ਹੁਣ ਹੀ ਚੱਕਦਾ।
ਮੇਰੇ ਨਾਲ ਚੱਕ ਲੂਗਾ।
ਚੱਲ।
ਆ ਗਈ ਸਿੰਦਰੇ। ਇਹ
ਹਾਂ, ਮੈਨੂੰ ਤਾਂ ਆ ਜਾਂਦੇ ਬੋਲਣ ਦੇ। ਉੱਠ ਜਾ।
ਇਹ ਭੈਣ ਦੇ ਖਸਮਾਂ ਦੀ ਏ।
ਬਹਿ ਜਾ ਕਰ ਉੱਠ ਕੇ।
ਜਦੋਂ ਇਹਨੂੰ ਚਾਹ ਨੂੰ ਕਹਿ ਦਿਓ।
ਤੂੰ ਬਾਹਰ ਨਹੀਂ ਗਈ ਕਦੇ? ਸਾਰਾ ਦਿਨ ਫਿਰਦੀ ਰਹਿੰਦੀ ਆ ਬੀਹੀ ਚ।
ਇਹ ਭੈਣ ਦਾ।
ਕਹਿ ਦੇਣਾ ਵੀ ਤੂੰ ਕੌਣ ਆ ਵੀ ਇੰਨਾ ਮੈਨੂੰ ਬੋਲਣਾ।
ਉਹ ਮੈਂ ਫਿਰ ਕੋ- ਰੋ- ਬੋਲਦਾ ਸੀ, ਇਹਨੇ ਵੇਲੀ ਉਹ ਕਰਤਾ। ਆਹੋ, ਹੁਣ ਮੇਰੇ ਵਾਰ ਸਾਡੇ ਵਾਰ ਦੁੱਧ ਨਹੀਂ ਹੁੰਦਾ ਇਹ ਆ।
ਓਏ ਊਂ ਸਹੀ ਚੱਲ ਰਿਹਾ ਸੀਨ ਰਾਜੂ।
ਉਹ ਤਾਂ ਸਹੀ ਚੱਲ ਰਿਹਾ ਹੈ।
ਮੈਂ ਚੱਕ ਲਵਾਂ ਪਹਿਲਾਂ ਹੈ। ਕੱਲੇ ਕੱਲੇ।
ਹੂੰ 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 ਹੂੰ। ਮੈਂ ਕਿਹਾ ਮੇਰੇ ਕੋਲ ਇੱਕ ਦਾ।
ਬਾਗਲ ਚ ਵਗ ਜਾ। ਚੱਲ ਵੀ ਬੋਲੀ ਨਾ ਆਂਟੀ, ਦੋ ਮਿੰਟ ਚੱਲ।
ਲੈ ਭਾਈ, ਕੁਛ ਨਹੀਂ ਬੋਲਣਾ, ਸਰਪੰਚ ਆਪੇ ਫੈਸਲਾ ਕਰੂਗਾ। ਦੱਸ ਸਰਪੰਚ।
ਫੈਸਲਾ ਤਾਂ ਇਹਨਾਂ ਦਾ ਹੋਇਆ ਹੀ ਪਿਆ, ਆਪ ਹੀ ਨਹੀਂ ਕਰਦੀਆਂ। ਮੇਰੀ ਗੱਲ ਸੁਣ ਲੈ ਭਾਈ, ਸਿੱਧੀ ਜੀ ਗੱਲ ਹੈ, ਮੇਰੇ ਸਾਹਮਣੇ ਤੂੰ ਬੱਠਲ ਮਾਰਿਆ ਤੇ ਮਾਰਿਆ ਨਾ?
ਸਰਪੰਚ, ਪੰਗੇ ਇਹ ਆਪ ਲੈਂਦੀ ਹੈ ਤਾਂ ਮਾਰਿਆ ਮੈਂ ਇਹਦੇ।
ਮਾਰਿਆ ਤਾਂ ਹੈਗਾ ਨਾ?
ਮਾਰਿਆ ਮੈਂ।
ਮਾਰਿਆ ਨਾ?
ਹਾਂ।
ਦੇਖ, ਇਹ ਸਬੂਤ ਹੈ ਮੈਂਬਰ, ਇਹਨੇ ਬੱਠਲ ਮਾਰਿਆ, ਉਹ ਤਾਂ ਮੇਰੇ ਵੀ ਵੱਜਣਾ ਸੀ। ਹੁਣ ਤੂੰ ਮਾਫੀ ਇਹ ਤੋਂ ਮੰਗ।
ਕਿਉਂ, ਉਹ ਕਿਉਂ ਮੰਗੇ ਮਾਫੀ?
ਕਿਉਂ?
ਮਾਫੀ ਮੰਗੀ ਉਹ ਜਿਹੜੀ ਕਲੇਸ਼ ਪਾਉਂਦੀ ਆ।
ਕਰ ਯਾਰ, ਦੁਬਾਰੇ ਕਰ।
ਚੱਲ।
ਲਓ ਭਾਈ, ਕੁਛ ਨਹੀਂ ਬੋਲਣਾ, ਫੈਸਲਾ ਸਰਪੰਚ ਕਰੂਗਾ।
ਸੁਣ ਗਿਆ? ਦੇਖ ਭਾਈ, ਸਿੱਧੀ ਜੀ ਗੱਲ ਆ ਮੈਂਬਰਾ, ਬੱਠਲ ਮਾਰਿਆ ਨੇ, ਨਾਲੇ ਤੇਰੀ ਤੇ ਫੋਨ ਆ ਗਿਆ।
ਨਾ ਫੋਨ ਆ ਗਿਆ, ਗੱਲ ਕਰ ਲੈ ਪਹਿਲਾਂ ਕਿਤੇ।
ਪਹਿਲਾਂ ਮੈਂ ਹੀ ਪਾਉਂਦਾ ਸੀ, ਮੈਂ ਕਾਹਨੂੰ ਲੱਲ ਬੱਲ ਜਿਹਾ ਕਰਨਾ।
ਹਾਂਜੀ, ਹੈਲੋ।
ਤੂੰ ਮੇਰੇ ਦੱਬਦੀ ਹੈ ਲੱਤ ਵੀ ਤਾਂ ਮਾਫੀ ਨਾ ਮੰਗੀ, ਮੈਂ ਕਹੂੰ ਮੈਂ ਮੰਗਦੀ ਮੇਰੀ ਜੁੱਤੀ ਇਹ ਤੋਂ।
ਅੱਛਾ।
ਨਾ ਨਾ, ਹਜੇ ਨਹੀਂ।
ਨਾ।
ਬਾਅਦ ਚ ਵੀ ਇਹਦਾ ਇਹ ਨਹੀਂ ਸਮਝੌਤਾ ਹੋਣ ਦਿੰਦੀ ਹੁਣ।
ਆਹੋ, ਤੂੰ ਜਦ ਮੈਂ ਕਹਿਣ ਲੱਗਿਆ ਸਰਪੰਚ ਮਾਫੀ ਮੰਗ, ਤੂੰ ਐ ਹੱਥ ਲੱਤ ਦੱਬਦੀ ਮੇਰੀ।
ਆਪਣਾ ਜੰਡ ਜੁੰਡੀ ਹੋ ਜੀ ਆਪਾਂ।
ਕੋਈ ਨੀ ਕੋਈ ਨੀ ਕੋਈ ਸਕੈਨਰ।
ਮੈਂ ਮੰਜੇ ਤੇ ਐਂ ਗਲ ਘੁੱਟ ਕੇ ਤੇਰੇ ਭੈਣ ਦੇ।
ਆ ਮਾਰਤੀ ਮਾਰਤੀ ਮਾਰਤੀ।
ਸਹੀ ਹੈ।
ਇਹ ਛਡਾਉਣੀ
ਹਾਂ ਸਹੀ ਸਹੀ ਹਾਂ, ਤੁਸੀਂ ਚੜਾ ਦੇ, ਠੀਕ ਹੈ, ਤੁਸੀਂ ਸਾਨੂੰ ਛਡਾਉਣ ਲੱਗ ਜੇ, ਠੀਕ ਹੈ।
ਆ ਖੋਲ ਦੀ ਬਾਹਰ
ਤੁਸੀਂ ਸਾਨੂੰ ਅਸੀਂ
ਨਹੀਂ, ਆਪਣਾ ਤਾਂ ਬਾਅਦ ਚ ਨਿਬੇੜਾਂਗੇ, ਪਹਿਲਾਂ ਇਹਨਾਂ ਦਾ ਸਿਆਪਾ ਨਿਬੜ ਲੈਣ ਦੇ। ਆ ਜਾ। ਨਹੀਂ, ਆਪਣਾ ਤਾਂ ਬਾਅਦ ਚ ਨਿਬੜੇਗਾ, ਪਹਿਲਾਂ ਇਹਨਾਂ ਦਾ ਸਿਆਪਾ ਨਿਬੜ।
ਮੈਨੂੰ ਤਾਂ ਮੈਨੂੰ ਤਾਂ ਭਾਈ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਲੜਾਈ ਤੁਸੀਂ ਨਾਲ ਲੈ ਕੇ ਆਉਂਦੇ ਹੋ, ਇਹਨਾਂ ਦੇ ਵੀ ਪਵਾ ਜਾਂਦੀ।
ਠੀਕ ਆ, ਹੁਣ ਸਹੀ ਹੈ, ਚੱਲ ਓਏ।
ਇਹਨਾਂ ਤੇ ਲੱਛਣ
ਚੰਗਾ।
ਲੈ ਭਾਈ, ਕੁਛ ਨਹੀਂ ਬੋਲਣਾ ਤੁਸੀਂ।
ਤੂੰ ਵੀ ਚ- ਤੂੰ ਵੀ ਮਾਰਨਾ, ਮੈਂ ਵੀ ਮਾਰਨਾ, ਚੱਲ ਵੀ।
ਲਓ ਭਾਈ, ਕੁਛ ਨਹੀਂ ਬੋਲਣਾ, ਸਰਪੰਚ ਨੂੰ ਕਰਨ ਦੋ ਫੈਸਲਾ।
ਲੈ ਸਰਪੰਚ ਆਪਣਾ ਮੈਂਬਰਾ, ਜਿਵੇਂ ਫੈਸਲਾ ਹੋਊਗਾ, ਤੈਨੂੰ ਪਤਾ ਟੱਲ ਹੁੰਦਾ ਆਪਣਾ।
ਹਾਂ ਹਾਂ ਹਾਂ।
ਦੇਖ, ਰੋਜ਼ ਰੋਜ਼ ਦੇ ਕਲੇਸ਼ ਨਾਲੋਂ ਇੱਕ ਵਾਰੀ ਨਿਬੇੜੋ, ਠੀਕ ਹੈ? ਸਮਝ ਗਈ ਤੂੰ?
ਨਿਬੇੜੋ ਨਿਬੇੜੋ।
ਹਾਂ, ਤੂੰ ਬੱਠਲ ਮਾਰਿਆ, ਗਲਤੀ ਤੇਰੀ ਹੈ। ਬੱਠਲ ਮੇਰੇ ਵੀ ਵੱਜਿਆ ਯਾਰ, ਉਹਦਾ ਸ਼ੁਕਰ ਕਰ ਮੈਂ ਹੱਥ ਲਾ ਲੇ।
ਅੱਛਾ।
ਹਾਂ।
ਠੀਕ ਆ।
ਤੇ ਨਹੀਂ ਪਤਾ ਰਗੜ ਦਿੰਦੀ ਆ।
ਮੈਂਬਰਾ, ਗਲਤੀ ਇਹ ਕਰਦੀ ਐ, ਛੇੜਦੀ ਐ ਮੈਨੂੰ, ਟੌਂਚਾ ਮਾਰਦੀ ਐ, ਤਾਂ ਮੈਂ ਬੱਠਲ ਮਾਰਿਆ।
ਚ- ਬੱਠਲ ਮਾਰਿਆ ਨਾ ਤੂੰ?
ਬੱਠਲ ਖਾਊਗੀ ਜੇ ਬਹਿਬਤਾ ਕਰੂਗੀ।
ਮਾਰਿਆ ਤਾਂ ਹੈਗਾ ਨਾ।
ਮੈਂ ਤਾਂ ਲੱਤਾਂ ਵੀ ਮਾਰੂ, ਲੱਤਾਂ ਤੋੜੂੰਗੀ ਜੇ ਬਹਿਬਤਾ ਕਰੂਗੀ।
ਤੂੰ ਬੱਠਲ ਮਾਰਿਆ ਨਾ ਹੁਣ?
ਮਾਰਿਆ ਮੈਂ ਤਾਂ।
ਮਾਰਿਆ ਨਾ ਇਹ?
ਮਾਰਿਆ।
ਤੈਨੂੰ ਮਾਫੀ ਮੰਗ। ਖੜ ਜਾ।
ਮਾਫੀ।
ਨਾ ਨਾ, ਖੜ ਜਾ।
ਆ ਜਾ ਇੱਥੇ ਇੱਥੇ ਨਾ ਮੈਂ ਇਹ ਪੰਚ ਕਰੂੰਗਾ, ਜਦੋਂ ਤੂੰ ਕਹੇ ਮੈਨੂੰ ਛੇੜਦੀ ਐ, ਮੈਂ ਤੈਨੂੰ ਕਹਾਂ ਭਾਈ ਤੂੰ ਕਿਉਂ ਛੇੜਦੀ ਐ?
ਨਾ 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 ਨਾ, ਨਹੀਂ।
ਇਹ ਕਹਿ ਇਹਨੇ ਕਿਹਾ ਸੀ ਮੈਂ ਛੇੜਿਆ, ਮੈਂ ਲੱਗ ਲੱਗੀ ਦੀ ਕਹਿਣ ਵੀ ਛੇੜਨ ਨੂੰ ਕਿਹੜਾ ਤੂੰ ਬੰਦਾ।
ਤੂੰ ਤੂੰ ਕਹਿੰਦੇ ਹਾਂ ਮਾਰਿਆ ਕਿੱਥੇ? ਕ- ਮੈਂ ਕਹਿੰਦਾ ਤੂੰ ਇਹਦੇ ਬੱਠਲ ਮਾਰਿਆ ਨਾ ਜਦੋਂ ਪੰਗੇ ਲੈਂਦੀ ਮਾਰੂ, ਮਾਰਿਆ ਤਾਂ ਹੈਗਾ ਨਾ? ਹਾਂਜੀ, ਮਾਰਿਆ ਮੈਂ।
ਬੁੜੀ ਤਾਂ ਇਹ ਹੈਗੀ।
ਠੀਕ ਹੈ।
ਜਨਾਨੀ ਤਾਂ ਇਹ ਹੈਗੀ ਆ।
ਸਮਝ ਗਿਆ?
ਚਲੋ ਚਲੋ ਚਲੋ, ਕੈਰੀ ਔਨ।
ਚੱਲ।
ਚਲੋ ਜੀ।
ਇੱਥੇ ਆ ਮਾੜਾ ਇੱਥੇ।
ਹੁਣ ਓਕੇ, ਐਕਸ਼ਨ ਜੀ।
ਲੈ ਭਾਈ, ਗੱਲ ਸੁਣ ਲਓ ਦੋਨੇ।
ਬਈ ਦੁਬਾਰੇ ਐਕਸ਼ਨ।
ਲੈ ਭਾਈ, ਗੱਲ ਸੁਣ ਲਓ ਤੁਸੀਂ ਦੋਨੇ, ਕੁਛ ਨਹੀਂ ਬੋਲਣਾ, ਫੈਸਲਾ ਸਰਪੰਚ ਨੂੰ ਕਰਨ ਦੋ।
ਕਰਦਾ ਫਿਰ?
ਹਾਂ ਹਾਂ, ਕਰ।
ਗੱਲ ਸੁਣ ਲੈ ਭਾਈ ਤੂੰ, ਤੇ ਤੂੰ ਵੀ ਸੁਣ ਲੈ ਚਰਨੋ। ਦੇਖ, ਬੱਠਲ ਤੂੰ ਮਾਰਿਆ ਨਾ?
ਹਾਂ, ਮਾਰਿਆ।
ਮਾਰਿਆ ਨਾ?
ਮਾਰਿਆ।
ਤੇ ਫਿਰ ਤੇਰੀ ਗਲਤੀ ਬਣਦੀ ਆ। ਬੱਠਲ ਤਾਂ ਨੇ ਮੇਰੇ ਵੀ ਮਾਰਿਆ ਸੀ ਯਾਰ, ਸ਼ੁਕਰ ਕਰ ਉਹ ਤਾਂ ਮੈਂ ਹੱਥ ਉੱਤ ਜੇ ਲਾ ਲਈ, ਨਹੀਂ ਭੰਨਤਾ ਹੀ ਬੂ- ਬੂਥਾ ਮੇਰਾ।
ਬੈਬ ਤਾਂ ਇਹ ਕਰਦੀ ਐ, ਫਿਰ ਬੱਠਲ ਹੀ ਖਾਊਗੀ।
ਉਹ ਭਾਈ, ਮੇਰੀ ਗੱਲ ਸੁਣ ਲੈ, ਬੱਠਲ ਤੂੰ ਮਾਰਿਆ, ਦੇ ਗਵਾਹ ਮੈਂ ਆ, ਤੇ ਤੈਨੂੰ ਮਾਫੀ ਮੰਗਣ ਦਾ ਹੱਕ ਆ।
ਮਾਫੀ ਇਹ ਤਾਂ ਮਾਫੀ ਮੰਗਦੇ ਮੇਰੀ ਜੁੱਤੀ।
ਇਹ ਕਾ ਮੰਗੇ ਨਾਲੇ ਹੈ ਆ ਮੰਗੇ ਮਾਫੀ।
ਤੇ ਤੈਨੂੰ ਮੈਂ ਕਿਹਾ ਵੀ ਤੇ ਖੜ ਜਾ, ਤੈਨੂੰ ਮੈਂ ਕਿਹਾ ਇਹ ਚੀਜ਼ ਨਹੀਂ ਕਹਿਣੀ, ਤੂੰ ਮਾਫੀ ਮੰਗਣ ਤੇ ਆਏਂਗੀ, ਇਹ ਰੋਕੂ ਤੈਨੂੰ।
ਤੂੰ ਕਰੀ ਆਇਆ ਹੱਥ ਜੇ ਕਰੀ, ਮੈਂ ਕਿਹਾ, ਲੈ, ਇਹ ਕਿਉਂ ਮਾਫੀ ਮੰਗੇ?
ਤੁਸੀਂ ਕਹਿ ਦਿਓ ਲੈ ਭਾਈ, ਜੇ ਤੁਸੀਂ ਮਾਫੀ ਤੇ ਰਾਜੀ ਹੋ ਤਾਂ ਮੈਂ ਮਾਫੀ ਮੰਗ
ਇੱਥੋਂ ਕਰ। ਇੱਥੋਂ ਕਰ।
ਹਾਂ, ਐਂ ਕਹਿੰਦੀ ਮੜਾ।
ਚੱਲ।
ਚੱਲ ਠੀਕ, ਆਹੋ ਮਾ-
ਬਿਨਾਂ ਗੱਲ ਤੋਂ ਕੌਣ ਮਾਰਦਾ?
ਭਾਈ ਮੇਰੀ ਗੱਲ ਪੈਰੀ ਹੱਥ ਲਾ।
ਹਾਂ। ਐਵੇਂ ਕਿਵੇਂ ਲਾਊਗੀ ਪੈਰੀ ਹੱਥ? ਸਹੀ ਆ ਫਿਰ।
ਦੰਦ ਕਿਉਂ ਕੱਢਦੀ ਦੰਦ ਕਿਉਂ ਕੱਢਦੀ?
ਆ ਜਾ
ਮੈਨੂੰ ਤਾਂ ਲੱਗਦਾ ਨਿਬੜ ਗਿਆ ਓਏ।
ਚਲੋ ਚੱਲ ਦੁਬਾਰਾ।
ਕੰਮ ਤਾਂ ਨਿਬੜ ਗਿਆ।
ਚੱਲ ਬਈ।
ਐਕਸ਼ਨ।
ਲੈ ਭਾਈ ਮੇਰੀ ਗੱਲ ਸੁਣੋ, ਕਮਲ ਮਾਫੀ ਮੰਗ।
ਚੱਲ ਠੀਕ ਹੈ ਚਰਨੋ, ਅੱਜ ਤੋਂ ਆਪਾਂ ਭੈਣ।
ਐਵੇਂ ਕਿਵੇਂ, ਐਵੇਂ ਕਿਵੇਂ ਮਾਫੀ ਮੰਗ? ਮੈਨੂੰ ਫੇਰ ਹਾਸਾ ਆ ਗਿਆ। ਸੌਰੀ, ਇੱਥੇ ਹੀ ਆ, ਇੱਥੇ ਹੀ ਆ।
ਨਾ ਨਾ, ਦੁਬਾਰੇ ਦੁਬਾਰੇ।
ਇੰਨੇ ਸਿਆਣੇ ਮੈਂ।
ਰੋਜੀ, ਰੋਜੀ, ਖੜਨੀ।
ਹਾਂ, ਓਕੇ।
ਆ ਤੁਹਾਡਾ ਪਾਣੀ ਵਧੀਆ।
ਓਕੇ, ਰੋਕੂੰਗੀ।
ਖੜਨੀ।
ਹੁਣ ਤੈਨੂੰ ਤਲਾਕ ਦਿਖਾਉਂ ਕਿ ਮੈਂ ਤਲਾਕ ਤਲਾਕ ਤੇ ਡਰਾਮੇ ਦਿੰਦਾ ਮੈਨੂੰ। ਓਕੇ, ਤਲਾਕ ਲੈ ਲੂੰ।
ਬਸ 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 ਬਸ।
ਚੱਪਲ ਮਾਰਨੀ ਤੇਰੀ ਸਾਗ ਨਹੀਂ ਕੱਢਦਾ।
ਬਸ, ਤੂੰ ਐਂਟਰ ਨਹੀਂ ਹੁੰਦਾ, ਐਂਟਰ ਨਹੀਂ ਹੁੰਦਾ।
ਚੱਪਲ ਪਾਉਣੀ ਦੀ।
ਦੇਖਿਆ?
ਨਾ ਨਾ, ਇਹ ਤਾਂ ਹੋ ਗਿਆ।
ਬਈ ਜਮਾ ਸਿਰਾ ਲੱਗ ਗਿਆ।
ਐਕਟਿੰਗ।
ਐਕਸ਼ਨ।
ਹੁਣ ਪੀਲੀ ਚਾਹਾਂ ਚੰਗਾ ਉਹ ਤੋਂ, ਨਾਲੇ ਦਊ ਤੈਨੂੰ ਮੰਡੇ ਪਟਕਾ।
ਮੇਰਾ ਕੀ?
ਮੈਂ ਮੈਂ ਲੜੂੰਗਾ ਹੁਣ ਤੈਨੂੰ।
ਐਕਸ਼ਨ।
ਹੁਣ ਪੀਲੀ ਚੰਗਾ ਚਾਹਾਂ ਉਹ ਤੋਂ ਹੀ, ਨਾਲੇ ਦਊ ਤੈਨੂੰ ਮੰਨੇ ਪਕਾ ਕੇ, ਹੁਣ ਖਾ ਲਈ ਰੋਟੀਆਂ।
ਮੈਂ ਦੇ ਦੂੰ ਮੰਨੇ ਦੀ ਪੂੰਛ।
ਕੀ ਕਰੇਗਾ ਵੇ ਤੂੰ? ਆ ਜਾ।
ਟਿਕਦੀ ਨਹੀਂ ਗਈ ਫਿਰ, ਟਿਕਦੀ ਨਹੀਂ ਗਈ। ਹੁਣ ਖਾ ਕੇ ਲੋਟ ਨਹੀਂ ਆਈ।
ਅੱਛਾ, ਲੋਟ ਨਹੀਂ ਆਈ। ਐ ਕੋਈ ਨਹੀਂ ਲੋਟ ਆਉਂਦੀ, ਇਹਨਾਂ ਦੇ ਗੋਡਿਆਂ ਥੱਲੇ ਲੈ ਲੂੰ ਤੈਨੂੰ ਮੈਂ।
ਤੈਨੂੰ ਦੇ ਤਾਂ ਹੁਣ ਵੀ ਪਤਾ ਦਿੰਦਾ ਮੈਂ। ਗੱਲ ਕਰ, ਕੋਈ ਛਡਾਉਣ ਵਾਲਾ ਨਹੀਂ।
ਹਾਂ, ਹੁਣ ਡਰਦਾ ਮਾਰਾ, ਡਰਦਾ ਮਾਰਾ ਕਹਿਣਾ।
ਡਰਦੀ ਤਾਂ ਤੂੰ ਆ।
ਅੱਛਾ, ਆ ਜਾ ਫਿਰ, ਕੀ ਕਰ ਲੇਗਾ? ਆ ਜਾ।
ਭਾਣ ਦੀ
ਗੱਟ ਕਜਾਈ ਨੂੰ ਇਹਦੇ ਥੱਲੇ ਦੇ ਕੇ ਮਾਰ ਦੂੰ।
ਤੇਰੀ ਭਾਣ ਦੀ ਲੱਕੜ ਤੇਰੀ ਦੇ ਆ ਕਿਉਂ ਲੈਂਦਾ ਬੱਚੇ ਯਾਰ?
ਚੱਪਲ ਵਿੱਚ ਵੜ ਗਈ ਇਹਦੇ।
ਹਾਂਜੀ ਬਾਈ ਜੀ, ਕੀ ਹੋ ਗਿਆ ਤੁਹਾਨੂੰ?
I am sick now.
ਕੀ ਤੁਹਾਨੂੰ ਲੱਗਿਆ ਲੱਗਿਆ ਕਿ ਇਹਨੂੰ ਲੱਗਣ ਵਾਲੀ ਗੱਲ?
ਮੈਨੂੰ ਟੱਟੀਆਂ ਲੱਗੀਆਂ ਨੇ, ਜਿਹਨੂੰ ਲੂਜ਼ ਮੋਸ਼ਨ ਵੀ ਕਹਿ ਦਿੰਦੇ ਨੇ।
ਉਹੀ ਚੀਜ਼ ਆ ਗਈ।
ਏ
ਚੱਲ ਯਾਰ ਓਏ।
ਹੋਰ ਮੇਰੇ ਸੁਣਨਾ ਕੰਮ ਸੀ। ਹਾਂ, ਪਿੰਡਾਂ 'ਚ ਇਹਨੂੰ ਮਰੋੜਾ ਵੀ ਕਹਿ ਦਿੰਦੇ ਨੇ, ਖਲ ਜਾ ਪੈਂਦਾ ਹੈ। ਕਿਹੜਾ ਜਿਹਾ ਉੱਠਦਾ ਐਂ ਕਰਕੇ, ਡਾਊਂ ਵੀ ਉੱਠਦਾ।
ਤਾਂ ਹੁਣ ਤੁਹਾਡਾ
ਐ ਕਰਕੇ ਡਾਊਨ।
ਨਾ, ਐਂ ਕਰਕੇ।
ਬਾਈ ਓਏ, ਦੇਖੀ ਅਜੇ ਕਹਿੰਦੀ ਹੁਣ ਤਾਂ ਜਮਾ ਡਾਊਨ ਸੀ, ਮੈਂ ਨਹੀਂ ਹੁਣ ਕੀ।
ਮੈਂ ਹਟਦਾ ਹੀ ਨਹੀਂ, ਕਰੀਏ ਕੀ ਹੁਣ ਕੁਛ ਤਾਂ।
ਚਲੋ ਥੰਬਨੇਲ ਪਾਇਆ ਕਰੋ ਵੀਰੇ, ਨਫ਼ਰਤ ਕਰਨ ਲੱਗ ਗਏ ਲੋਕ, ਮੈਸੇਜ ਛੁੱਟਿਆ।
ਹੋਰ ਹੁਣ ਬਾਈ ਬਣ ਕੇ।
ਕਿਹਦਾ ਡਿੱਗੀ ਜਾਂਦਾ?
ਜਾਣਦੇ ਯਾਰ ਹੁਣ।
ਫੋਨ ਕਰੀ ਜਾਂਦੇ ਨੇ।
ਕਿਵੇਂ?
ਮਾੜੀ ਚੀਜ਼ਾਂ ਨਾ ਪਾਇਆ ਕਰੋ ਇਹ ਜਿਹੀਆਂ।
ਮਾਲੀ ਬੋਡੀ ਪੇਨ ਕਰੀ।
ਅਗਲਾ ਐਲਈਡੀ ਤੇ ਬੈਠਾ ਹੁੰਦਾ ਖਾਣਾ ਖਾਣ।
ਟਿਊਸ਼ਨ ਦੇਖਣਾ ਮੈਂ, ਜੇ ਲੱਗ ਗਿਆ ਲੱਗ ਗਿਆ, ਨਾ ਲੱਗ ਗਿਆ ਕਿਹੜਾ ਮੈਨੂੰ ਚਾ।
ਐਕਸ਼ਨ।
ਵੇ ਨਹੀਂ ਲੜਦੀ, ਹੁਣ ਤੂੰ ਐਂ ਦੱਸ ਵੀ ਤੇਰੀ ਦਾਲ ਧਰਦਾ।
ਦੇ ਦੋ ਥੋੜੀ ਜਿਹੀ। ਐਕਸ਼ਨ।
ਵੇ ਨਹੀਂ ਲੜਦੀ, ਹੁਣ ਤੂੰ ਮੈਨੂੰ ਐਂ ਦੱਸ ਵੀ ਤੇਰੀ ਦਾਲ ਧਰਦਾ।
ਧਰ ਦੇ ਧਰ, ਦੁਬਾਰੇ ਕੱਟ। ਮੈਂ ਇਧਰੋਂ ਬੋਲੂ, ਮੈਂ ਬੋਲੂ। ਆਂਟੀ ਆ ਅੰਦਰ ਹੀ।
ਮੋਟਰਸਾਈਕਲ ਲੈ ਕੇ ਆ ਤੂੰ।
ਕਹਿੰਦਾ ਮੈਂ ਬਲੌਗ 'ਚ ਨਹੀਂ ਆਇਆ, ਕਹਿੰਦਾ ਮੈਨੂੰ ਬਲੌਗ 'ਚ ਲੈ ਲੈ, ਕਹਿੰਦਾ ਕਈ ਦਿਨ ਹੋ ਗਏ ਕਹਿੰਦਾ।
ਹੋਰ ਮੈਂ ਆਈ ਕਿਉਂ ਆ?
ਅੱਜ ਤੜਕੇ ਆਇਆ ਤਾਂ ਹੈਗਾ ਬਲੌਗ, ਭੰਗੜੇ ਵਾਲੇ ਬਲੌਗ 'ਚ, ਭੰਗੜੇ ਵਾਲੇ ਬਲੌਗ 'ਚ ਤੂੰ ਹੀ ਆ, ਤੂੰ ਤੁਸੀਂ ਦੋਨੇ ਭੰਗੜਾ ਪਾਈ ਨੇ ਜਿਹੜਾ ਜਿਹੜਾ ਪਾਇਆ ਦੇਖੀ ਬੜਾ ਬਲੌਗ ਪਾਇਆ ਜਿਹੜਾ ਅੱਜ।
ਅੱਜ ਥੋੜੀ ਆ। ਅੱਛਾ, ਅੱਜ ਪਾਇਆ ਉਹ ਮੁੱਦਤਾਂ ਦਾ।
ਹੋਰ
ਹਜੇ ਤੁਹਾਡੇ ਉਹ ਚਾਰ ਨਹੀਂ ਪਏ, ਉਹ ਮੈਨੂੰ ਲੱਗਦਾ ਪਈ ਆ ਹਨਾ ਉਹ।
ਉਹ ਉਹ ਵੀ ਨਹੀਂ ਪਾਏ।
ਉਹ ਡੇਲੀ ਪਾਇਆ ਕਰੋ।
ਤੂੰ ਬਣਾਉਣਾ ਤੂੰ
ਕੀ
ਚੱਲੀ ਜਾਂਦਾ,
ਬਣਾਉਣਾ ਬਲੌਗ
ਮੈਂ ਪਾਉਣਾ? ਹਾਂ ਹਾਂ
ਚੱਲੀ ਜਾਂਦਾ ਡੇਲੀ ਡੇਲੀ ਪਾਈ ਜਾਇਆ ਕਰੋ।
ਤੂੰ ਗਾਲ ਬਾਈ ਬਣ ਕੇ ਬਾ ਇੰਨੀ ਕੁ ਬੇਨਤੀ ਆ, ਗਾਲਾਂ ਗੁਲਾਂ ਤੋਂ ਬਚਾ ਰੱਖਿਆ ਕਰ।
ਹਾਂ, ਡੇਲੀ ਪਾਉਣਾ ਨਾ।
ਕਈ ਵਾਰੀ ਕਿਸੇ ਦੀ ਪਰਸਨਲ ਲਾਈਫ ਹੁੰਦੀ ਹੈ ਨਾ, ਪਾ ਤਾਂ ਲਓ, ਮੈਨੂੰ ਕੋਈ ਟੈਨਸ਼ਨ ਨਹੀਂ।
ਆ ਯਾਰ ਸਾਗ ਤੋੜ ਕੇ ਕਿਹਦੇ ਸੁੱਟ
ਰਾਜ ਦੇ ਮਾੜਾ ਜਿਹਾ ਦੇਖ ਲਿਆ ਕਰ ਚੰਗਾ ਫਿਰ ਵੀ ਤੂੰ ਜਦ ਐਡਿਟ ਕਰਦਾ।
ਸਾਗ ਤੋਂ ਮੈਂ ਚੈੱਕ ਕਰਦਾ ਨਾ, ਬਾਕੀ ਤੂੰ ਦੇਖ ਲਿਆ ਕਰ।
ਬਾਕੀ ਐਡਿਟ ਐਡਿਟ ਹੀ ਕਰਦਾ, ਇਹਨੂੰ ਪੁੱਛਿਆ ਕਰ, ਐਡਿਟ ਆ ਕਰਦਾ ਬਾਕੀ ਇਹਨੂੰ ਇਹਨੂੰ ਕਹਿ।
ਬਾਕੀ ਕਹਿੰਦਾ ਚੈੱਕ ਕਰ ਲਿਆ ਕਰ, ਚੈੱਕ। ਹਾਂ, ਚੈੱਕ ਕਰ ਲਿਆ ਕਰ ਤੂੰ ਵੀ ਕਰਾ।
ਕੋਈ ਨਹੀਂ। ਠੀਕ ਉਹ ਲਿਆਇਆ ਮੋਟਰਸਾਈਕਲ ਕਹਿੰਦੇ ਕਿਹਦੀ ਐਂਟਰੀ, ਐਂਟਰੀ ਕਿਹਦੀ ਹੋ ਗਈ ਤਾਂ ਚੱਬਰ ਦੀ। ਤਾਰੀ ਚੱਬਰ ਚੱਬਰ ਤਾਰੀ ਚੱਬਰ ਜੇ ਐਸ ਜੇ ਤੇ ਚੱਬਰ ਜੇ ਤੇ ਚੱਬਰ
ਜਬਰ ਜੇ ਤੇ ਜੱਬਰ, ਜੇ ਤੇ ਜੱਬਲ ਜੱਬਲ।
ਜੇ ਤੇ ਜੱਬਰ ਜੇ ਤੇ ਜੱਬਰ। ਉਹ ਨਾ ਯਾਰ, ਐ ਨਾ ਕਿ ਆਰਟਿਸਟ ਬੰਦਾ।
ਹਾਂ ਬਾਈ, ਬਾਈ ਹੌਲੀ ਹੌਲੀ ਬਾਈ ਰਾਜੂ।
ਹੋ ਗਿਆ ਸਟਾਰਟ ਇਹ?
ਇਹ ਤਾਂ ਹੋ ਜੂ, ਕੀ ਤੈਨੂੰ ਕਾਹਲੀ ਕੀ ਹੈ?
ਉਹ ਜਾਣਾ
ਜਾਣਾ ਤਾਂ ਹੈ, ਕਿੱਥੇ ਜਾਣਾ ਪਹਿਲਾਂ ਮੈਨੂੰ ਦੱਸ।
ਬੇ ਦੱਸ ਦੂੰਗੀ, ਤੂੰ ਚੁੱਪ ਕਰਕੇ ਚੱਲ।
ਮੇਰੀ ਗੱਲ ਸੁਣ ਲਾ, ਤੂੰ ਨਾ ਲੜਿਆ ਨਾ ਕਰ, ਬੋਲਿਆ ਨਾ ਕਰ ਬਾਹਲਾ, ਜੀਭ ਤੇਰੀ ਵੀ ਨੀ ਖੜਦੀ।
ਅੱਛਾ, ਮੇਰੀ ਉਹ ਜੀਭ ਚੱਲਦੀ ਆ, ਉਹਦੀ ਨਹੀਂ ਚੱਲਦੀ।
ਇੱਕ ਵਾਰੀ ਇੱਕ ਵਾਰੀ ਹੋਰ ਥੋੜਾ ਜਿਹਾ ਉਹ ਅੜਕ।
ਮੈਂ ਤੈਨੂੰ ਪੁੱਛਿਆ ਕਿੱਥੇ ਜਾਣਾ ਹੈ, ਤੂੰ ਕਹਿੰਦਾ ਚੱਲ ਬਸ, ਫਿਰ ਮੈਂ ਕਹਿੰਦਾ ਤੂੰ ਬੋਲਣ ਨਹੀਂ ਆਉਣਾ।
ਠੀਕ ਆ।
ਉਹ ਤੇਰੇ ਤੋਂ ਗੱਲ ਰਹਿ ਗਈ।
ਉਹ ਚੱਲ ਚੱਲ ਅਬੇ ਮੂਹਰੇ ਦੇਖ ਕੇ ਕੇਕ ਨਾ ਕੱਟਦੀ। ਚੱਲ ਉਹ ਚੱਲ ਚੱਲ ਛੇਤੀ ਚੱਲ, ਸਟਾਰਟ ਕਰ ਇਹਨੂੰ ਫਟਾਫਟ।
ਤੈਨੂੰ ਕੀ ਅੱਗ ਲੱਗੀ ਗਿੱਗੀ ਹੋਈ ਆ, ਕਿੱਥੇ ਜਾਣਾ?
ਫੰਬਲ ਆ ਗਿਆ, ਫੰਬਲ ਆ ਗਿਆ ਬਾਈ ਦੇ, ਫੰਬਲ ਆ ਗਿਆ।
ਚੱਲ ਇੱਥੇ ਚੱਕ ਲੈ, ਇੱਥੇ ਚੱਕ ਲੈ, ਆ ਜਾ ਮੁੜ ਕੇ ਆ ਜਾ।
ਨਹੀਂ ਨਹੀਂ, ਚੱਲ ਦੁਬਾਰੇ ਚੱਕ।
ਐਕਸ਼ਨ।
ਇੱਕ ਚੁੱਪ ਸੌ ਸੁੱਖ ਹੁੰਦੀ ਆ।
ਇੱਕ ਚੁੱਪ, ਹੱਥ
ਇੱਕ ਚੁੱਪ
ਇੱਕੋ ਕਿਹਾ, ਇੱਕ ਚੁੱਪ ਸੌ ਸਿੱਖ।
ਐਕਸ਼ਨ। ਇੱਧਰ ਕਿਉਂ ਝਾਕਦਾ?
ਅੱਛਾ ਨਹੀਂ, ਮੈਂ ਇੱਧਰ ਨੂੰ ਝੱਕਦਾ।
ਸੌ ਸੁੱਖ, ਇੱਕ ਚੁੱਪ ਸੌ ਸੁੱਖ।
ਐਕਸ਼ਨ।
ਇੱਕ ਚੁੱਪ ਸੌ ਸੁੱਖ ਤੇ ਆਪਣਾ ਇਹਦਾ ਨਾ ਕਿ ਬੰਦੇ ਨੂੰ ਕਿੱਥੇ ਦੀ ਕਿੱਥੇ ਲੈ ਜਾਂਦੀ ਆ।
ਐਕਸ਼ਨ।
ਇੱਕ ਚੁੱਪ ਸੌ ਸੁੱਖ ਦੇ ਦਿੰਦੀ ਆ ਬੰਦੇ ਨੂੰ।
ਮੈਂ ਬੋਲਣਾ ਸੀ, ਮੈਨੂੰ ਐ ਸੀ, ਮੈਂ ਮੈਨੂੰ ਐ।
ਬੋਲਣਾ ਸੀ ਹੋਰ।
ਕਹਿੰਦੇ ਖੜ ਜਾ, ਲੰਘ ਖੜ ਜਾ, ਮੈਨੂੰ ਲੰਘ ਜਾਣ ਦੇ।
ਬਲੌਗ ਆਈ ਤੇ ਲਿਖਣੀ।
ਅੱਜ ਮੈਂ ਡਾਂਸ ਕਰੂੰ, ਅੱਜ ਮੇਰਾ ਜੀ ਬਹੁਤ ਕਰ ਰਿਹਾ।
ਬਣ ਜਾ ਚਮੇਲੀ ਬਾਈ।
ਅੱਜ ਪਾਲੀ ਦੇ ਘਰੇ ਗਾਣੇ ਲਾ ਕੇ ਨੱਚਾਂਗੇ, ਇੱਕ ਦਿਨ ਹੀ ਕੀਤਾ।
ਅਸੀਂ ਵੀ ਰਾਜ ਦੀ ਬਾਬਾ ਚੱਲਾਂ, ਰਾਜ ਦੀ ਚੱਲਾਂਗੇ ਆਪਾਂ ਵੀ ਚੱਲਾਂਗੇ।
ਉਨੱਤੀ ਸੌ ਸਟੋਰੀ ਪਾਤੀ ਉਹਦੇ ਤੁਸੀਂ, ਘੱਗਰਾ ਆਇਆ ਪਾ ਕੇ ਨੱਚੇ ਸੀ, ਘੱਗਰਾ ਆਇਆ ਪਾ ਕੇ ਨੱਚੇ ਸੀ।
ਹਰਿਆਣਵੀ ਦੇ ਗੀਤ ਲਾ ਰੱਖੇ ਸੀ ਉੱਤੇ।
ਉਹ ਵੀ ਸੇਜਲ ਸੂਜ ਸੇਜਲ ਵੀ ਆਈ ਸੀ ਹਨਾ।
ਹਾਂ, ਡਾਂਸ ਕਿੰਨਾ ਸੋਹਣਾ ਕੀਤਾ।